ਬਾਥਰੂਮ ਦਾ ਪੀਲਾ ਆਉਣਾ ਸਾਡੇ ਬਿਮਾਰ ਹੋਣ ਦੀ ਨਿਸ਼ਾਨੀ ਹੈ?
ਪੰਜ ਛੇ ਲੀਟਰ ਪਾਣੀ ਬਾਡੀ ਨੂੰ ਚਾਹੀਦਾ ਨਹੀਂਗਾ, ਚਾਹੇ ਉਹ ਕੋਈ ਵੀ ਬੰਦਾ ਕਿੰਨੀ ਵੀ ਐਡਵਾਂਸ ਪ੍ਰੋਟੀਨ ਲੈਂਦਾ।
ਪਾਣੀ ਪੀਣ ਦੀ ਬਜਾਏ ਜਾਂ ਇਸ ਗੱਲ ਨੂੰ ਸਮਝਣ ਦੀ ਬਜਾਏ ਮੈਂ ਕੋਈ ਲਿਕੁਇਡ ਲਵਾਂ, ਉਹ ਦਵਾਈ ਵੱਲ ਨੂੰ ਭੱਜਦੇ ਆ।
ਬਾਥਰੂਮ ਪੀਲਾ ਆ ਰਿਹਾ, ਸ਼ਾਇਦ ਮੈਨੂੰ ਗਰਮੀ ਪਈ ਹੋਈ ਹੈ। ਜਿਹੜਾ ਹੈਗਾ ਆ, ਉਹਨੂੰ ਦਿਨ ਦੇ ਵਿੱਚ ਘੱਟੋ ਘੱਟ ਅੱਠ ਤੋਂ ਦਸ ਗਲਾਸ ਪਾਣੀ ਦੇ। ਯੂਰਿਨ ਜਿਹੜਾ ਹੈਗਾ ਹਲਕਾ ਪੀਲੇ ਰੰਗ ਦਾ ਆਉਣਾ ਬਿਲਕੁਲ ਹੈਲਦੀ ਆ। ਪਾਣੀ ਦੀ ਜ਼ਰੂਰਤ ਆ ਸਾਡੇ ਸਰੀਰ ਵਿੱਚ ਸੱਤਰ ਤੋਂ ਪਚੱਤਰ ਪਰਸੈਂਟ ਆ।
ਅਕਸਰ ਅੱਜ ਕੱਲ ਲੋਕ ਇੱਕ ਗੱਲ ਕਰਦੇ ਆ ਵੀ ਮੈਨੂੰ ਬਾਥਰੂਮ ਪੀਲਾ ਆਉਂਦਾ ਆ, ਤੇ ਜਦੋਂ ਪੀਲਾ ਬਾਥਰੂਮ ਆਉਂਦਾ ਇਦਾਂ ਇੱਕਦਮ ਘਬਰਾਉਂਦੇ ਆ ਵੀ ਪਤਾ ਨਹੀਂ ਮੈਨੂੰ ਕੀ ਹੋ ਗਿਆ, ਕਿਹੜੀ ਬਿਮਾਰੀ ਨੇ ਫੜ ਲਿਆ। ਕੀ ਬਾਥਰੂਮ ਦਾ ਪੀਲਾ ਆਉਣਾ ਸਾਡੇ ਬਿਮਾਰ ਹੋਣ ਦੀ ਨਿਸ਼ਾਨੀ ਹੈ?
ਨਹੀਂ, ਇਹ ਬਿਲਕੁਲ ਗਲਤ ਆ ਨੱਬੇ ਪਰਸੈਂਟ ਬਾਥਰੂਮ ਤੁਹਾਨੂੰ ਪੀਲਾ ਕਦੋਂ ਆਉਂਦਾ ਆ?
ਜੀ।
ਦਸ ਪਰਸੈਂਟ ਬਿਮਾਰੀ ਦੀ ਨਿਸ਼ਾਨੀ ਹੁੰਦੀ ਹੈ, ਪਰ ਬਾਥਰੂਮ ਪੀਲਾ ਕਦੋਂ ਆਉਂਦਾ ਆ? ਜਦੋਂ ਤੁਹਾਡੀ ਬਾਡੀ 'ਚ ਪਾਣੀ ਦੀ ਕਮੀ ਹੁੰਦੀ ਆ। ਹਾਈਡਰੇਸ਼ਨ, ਡੀਹਾਈਡਰੇਸ਼ਨ ਦੋ ਵਰਡ ਆ ਵੀ ਜਦੋਂ ਪਾਣੀ ਦੀ ਕਮੀ ਹੋ ਜਾਂਦੀ ਆ ਉਦੋਂ ਸਾਨੂੰ ਬਾਥਰੂਮ ਪੀਲਾ ਆਉਂਦਾ। ਜਦੋਂ ਕੋਈ ਵਹੀਕਲ ਗਰਮ ਹੁੰਦਾ ਆ, ਉਹਦੇ ਇੰਜਨ ਤੇ ਮੀਟਰ ਤੇ ਸੂਈ ਆਉਂਦੀ ਕਿ ਪਾਣੀ ਚਾਹੀਦਾ, ਗਰਮ ਹੋ ਗਿਆ ਇੰਜਨ। ਤੇ ਸਾਡੀ ਬਾਡੀ ਨੂੰ ਪਰਮਾਤਮਾ ਨੇ ਹੀ ਸਿਗਨਲ ਦੇ ਕੇ ਭੇਜਿਆ ਵੀ ਜਦੋਂ ਤੁਹਾਨੂੰ ਯੂਰਿਨ ਪੀਲਾ ਆਉਂਦਾ ਆ, ਉਹਦਾ ਪਹਿਲਾ ਜਿਹੜਾ ਸਿੰਪਟਮ ਇਹ ਆ, ਲੱਛਣ ਇਹ ਕਿ ਤੁਹਾਡੀ ਬਾਡੀ 'ਚ ਪਾਣੀ ਦੀ ਕਮੀ ਆ, ਪਾਣੀ ਪੂਰਾ ਕਰ ਦਿਓ। ਤੇ ਇਹ ਦੂਸਰੀ ਗੱਲ, ਇਹ ਆਉਂਦਾ ਕਦੋਂ ਜ਼ਿਆਦਾ? ਜਦੋਂ ਅਸੀਂ ਸਵੇਰ ਉੱਠਦੇ ਆ ਜਾਂ ਅਸੀਂ ਜਦੋਂ ਸਫ਼ਰ ਤੇ ਹੁੰਨੇ ਆ, ਪਾਣੀ ਨਹੀਂ ਪੀਤਾ। ਮੈਂ ਜਦੋਂ ਤੁਹਾਡੇ ਪਾਣੀ ਦੀ ਕਮੀ ਆ।
ਬਿਲਕੁਲ, ਸਫ਼ਰ ਦੌਰਾਨ ਕਾਫੀ ਚੀਜ਼ ਹੁੰਦੀ ਆ, ਜੀ।
ਸਫ਼ਰ ਦੌਰਾਨ, ਕਿਉਂਕਿ ਸਫ਼ਰ ਦੌਰਾਨ ਅਸੀਂ ਪਾਣੀ ਨਹੀਂ ਪੀਂਦੇ ਤੇ ਸੁੱਤੇ ਵੀ ਅਸੀਂ ਸੱਤ ਅੱਠ ਘੰਟੇ ਰਹਿੰਦੇ ਆ, ਤੇ ਉਸ ਦੇ ਦੌਰਾਨ ਵੀ ਅਸੀਂ ਪਾਣੀ ਨਹੀਂ ਪੀਂਦੇ, ਉਦੋਂ ਸਾਨੂੰ ਯੂਰਿਨ ਪੀਲਾ ਆਉਂਦਾ। ਯੂਰਿਨ ਪੀਲਾ ਆਉਣਾ ਸਭ ਤੋਂ ਪਹਿਲੀ ਨਿਸ਼ਾਨੀ ਹੀ ਇਹ ਹੈ ਕਿ ਤੁਹਾਡੀ ਬਾਡੀ ਨੂੰ ਪਾਣੀ ਦੀ ਕਮੀ ਆ। ਹਾਂ, ਪਾਣੀ ਪੂਰਾ ਕਰਕੇ ਵੀ ਤੁਹਾਡਾ ਯੂਰਿਨ ਪੀਲਾ ਆ ਰਿਹਾ, ਫਿਰ ਤੁਹਾਨੂੰ ਕੋਈ ਲੀਵਰ ਸੰਬੰਧੀ ਪੀਲੀਆ ਹੋ ਸਕਦਾ, ਜੁਆਇੰਟਿਸ ਹੋਦੇ ਜਾਂ ਕੋਈ ਕਿਡਨੀਆਂ ਸੰਬੰਧੀ ਪ੍ਰੋਬਲਮ ਹੋ ਸਕਦੀ, ਉਹ ਅਗਲੀ ਸਟੇਜ ਆ। ਪਰ ਜੇ ਪਾਣੀ ਪੂਰਾ ਪੀ ਰਹੇ ਆ ਤਾਂ ਤੁਹਾਨੂੰ ਫਿਰ ਇਦਾਂ ਦੀ ਪ੍ਰੋਬਲਮ ਨਹੀਂ ਆਉਣ ਵਾਲੀ। ਇਹ ਬਹੁਤ ਮਿੱਥ ਬਣ ਜਾਂਦਾ ਕਿ ਜੇ ਮੈਨੂੰ ਕਈ ਵੀ ਕਹਿ ਦਿੰਦੇ ਆ ਕਿ ਬਾਥਰੂਮ ਪੀਲਾ ਆ ਰਿਹਾ, ਸ਼ਾਇਦ ਮੈਨੂੰ ਗਰਮੀ ਪਈ ਹੋਈ ਆ। ਪਰ ਅਸੀਂ ਉਹੀ ਗੱਲ ਅੱਗੇ ਵੀ ਕਰਦੇ ਹੁੰਨੇ ਕਿ ਅਸੀਂ ਆਪਣੀ ਗਲਤੀ ਨਹੀਂ ਕਰਦੇ ਕਿ ਮੈਂ ਗੜ ਕੱਢਦੇ ਕਿ ਮੈਂ ਪਾਣੀ ਘੱਟ ਪੀਣਾ ਆ। ਜਿੰਨਾ ਪਾਣੀ ਮੇਰੇ ਸਰੀਰ ਨੂੰ ਚਾਹੀਦਾ ਆ, ਆਮ ਬੰਦਾ ਜਿਹੜਾ ਹੈਗਾ ਆ ਉਹਨੂੰ ਦਿਨ ਦੇ ਵਿੱਚ ਘੱਟੋ ਘੱਟ ਅੱਠ ਤੋਂ ਦਸ ਗਲਾਸ ਪਾਣੀ ਦੇ ਚਾਹੀਦੇ ਆ।
ਪਾਣੀ ਦੇ ਨਾਲ ਜੁੜੀ ਗੱਲ ਇਹੀ ਹੈ ਕਿ ਇਹ ਗੱਲ ਵਾਕਿਆ ਠੀਕ ਹੈ ਕਿ ਲੋਕ ਪਾਣੀ ਪੀਣ ਦੀ ਬਜਾਏ ਜਾਂ ਇਸ ਗੱਲ ਨੂੰ ਸਮਝਣ ਦੀ ਬਜਾਏ ਮੈਂ ਕੋਈ ਲਿਕੁਇਡ ਲਵਾਂ, ਪਾਣੀ ਪੀਵਾਂ ਜਾਂ ਨਿੰਬੂ ਪਾਣੀ ਪੀ ਲਾਂ, ਉਹ ਦਵਾਈ ਵੱਲ ਨੂੰ ਭੱਜਦੇ ਆ ਕਿ ਮੈਂ ਦਵਾਈ ਲੈ ਕੇ ਆਵਾਂ।
ਦੇਖੋ, ਲਿਕੁਇਡ ਵੀ ਕੋਈ ਨਹੀਂ ਲੈਣਾ ਉਦੋਂ ਜਿਹੜੀ ਪਾਣੀ ਦੀ ਜਗ੍ਹਾ ਆ ਨਾ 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 ਨਾ, ਸਿੰਪਲ ਪਾਣੀ।
ਜੀ। ਨਿੰਬੂ ਪਾਣੀ ਵੀ ਨਹੀਂ ਲੈਣਾ।
ਜਿੱਥੇ ਹੁਣ ਪੈਟਰੋਲ ਨੇ ਕੰਮ ਕਰਨਾ, ਉਹਦੇ ਮਿੱਟੀ ਦੇ ਤੇਲ ਨੇ ਨਹੀਂ ਕੰਮ ਕਰਨਾ ਨਾ, ਤੇਲ ਤਾਂ ਤੇਲ ਹੀ ਆ। ਪਰ ਇੱਦਾਂ ਜਿੱਥੇ ਪਾਣੀ ਨੇ ਕੰਮ ਕਰਨਾ ਆ, ਉੱਥੇ ਤੁਹਾਡਾ ਕੋਈ ਨਿੰਬੂ ਪਾਣੀ ਜਾਂ ਤੁਹਾਡਾ ਕੋਈ ਸੰਤਰਾ ਜਾਂ ਕੋਈ ਇਦਾਂ ਦੀ ਚੀਜ਼ ਉਸ ਚੀਜ਼ ਨੂੰ ਕਵਰ ਕਰ ਸਕਦੀ ਆ। ਬਾਡੀ ਦੀ ਜਿਹੜੀ ਕਮੀ ਆ ਮੰਨ ਲਓ ਹੁਣ ਸਰਦੀਆਂ ਆ, ਸਰਦੀਆਂ ਵਿੱਚ ਸੰਤਰਾ ਕਿਉਂ ਆਉਂਦਾ? ਕੁਦਰਤ ਨੇ ਸਾਡੇ ਲਈ ਭੇਜਿਆ ਕਿ ਇਨਸਾਨ ਜਿਹੜਾ, ਉਹਨੂੰ ਪਹਿਲਾਂ ਪਤਾ ਸੀ ਬਣਾਉਣ ਤੋਂ ਇਨਸਾਨ ਆਲਸੀ ਹੋ ਜਾਣਾ, ਆਲਸੀ ਹੈ ਆ। ਉਹ ਕਹਿੰਦਾ ਕਿ ਇਹਨੇ ਸਰਦੀਆਂ 'ਚ ਪਾਣੀ ਨਹੀਂ ਪੀਣਾ, ਇਸੇ ਬਹਾਨੇ ਸੰਤਰਾ ਦੇ ਦਿਓ, ਸਰਦੀਆਂ 'ਚ ਫਰੂਟ ਆਉਂਦਾ।
ਕੋਈ ਨਾ ਕੋਈ ਫਲ ਇਦਾਂ ਦਾ ਹੋਵੇ ਜਿਹਨਾਂ ਪਾਣੀ ਦੀ ਕਮੀ ਪੂਰੀ ਹੋਵੇ।
ਪਾਣੀ ਦੀ ਕਮੀ ਪੂਰੀ ਹੋ ਜਾਂਦੀ ਆ ਵੀ ਇਹਦੀਆਂ ਕਿਡਨੀਆਂ, ਇਹਦੇ ਲੀਵਰ ਨੂੰ ਕੋਈ ਦਿੱਕਤ ਨਾ ਆਵੇ, ਸੰਤਰਾ ਵੀ ਖਾ ਲਓਗੇ, ਬਾਡੀ ਦੀ ਇੰਟਰਨਲ ਰਿਕੁਆਇਰਮੈਂਟ ਪੂਰੀ ਹੋ ਜਾਊਗੀ।
ਜੀ।
ਪਰ ਜਿਹੜਾ ਬਾਥਰੂਮ ਪੀਲਾ ਹੋਣਾ, ਉਹ ਤੁਹਾਡੇ ਪਾਣੀ ਨਾਲ ਹੀ ਹਟਣਾ ਹੈ।
ਤੇ ਜੇ ਲੰਬਾ ਸਮਾਂ ਕੋਈ ਬੰਦਾ ਬਾਥਰੂਮ ਵੀ ਪੀਲਾ ਆਈ ਜਾਂਦਾ, ਉਹਦੇ ਬਾਵਜੂਦ ਪਾਣੀ ਦੀ ਉਨੀ ਇਨਟੇਕ ਨਹੀਂ ਕਰਦਾ, ਉਨਾ ਪਾਣੀ ਨਹੀਂ ਪੀਂਦਾ, ਤੇ ਕੀ ਸਮੱਸਿਆ ਆ ਸਕਦੀ?
ਦੇਖੋ, ਫਿਰ ਪਹਿਲੀ ਸਮੱਸਿਆ ਤੇ ਇਹ ਸਕਦੀ ਤੁਹਾਨੂੰ ਕਿਡਨੀਆਂ ਦੇ ਵਿੱਚ ਕ੍ਰੀਟੀਨਾਈਨ ਵਧਣਾ, ਤੁਹਾਡਾ ਯੂਰਿਕ ਐਸਿਡ ਵਧਣਾ, ਤੁਹਾਡਾ ਲੀਵਰ ਦੇ ਵਿੱਚ ਚਲੇ ਜਾਈਏ ਬਿਲਰੂਬਿਨ ਪੀਲੀਆ ਹੋਣਾ, O T P T ਵਧਣਾ। ਤੇ ਸਭ ਤੋਂ ਵੱਡੀ ਗੱਲ, ਜਿਹੜੀ ਪਾਣੀ ਦੀ ਜ਼ਰੂਰਤ ਹੈ ਸਾਡੇ ਸਰੀਰ ਵਿੱਚ ਸੱਤਰ ਤੋਂ ਪਝੱਤਰ ਪਰਸੈਂਟ ਆ। ਵੀ ਤੁਸੀਂ ਕਹਿ ਲਓ ਕਿ ਇੱਕ ਪਾਸ ਹੋਣ ਲਈ ਵੀ ਪੈਂਤੀ ਪਰਸੈਂਟ ਮਾਰਕਸ ਚਾਹੀਦੇ ਆ ਨਾ, ਪੈਂਤੀ ਨੰਬਰ ਚਾਹੀਦੇ ਸੌ ਚੋਂ, ਤੇ ਜੇ ਹੁਣ ਪੱਚੀ ਰਹਿ ਗਿਆ ਤਾਂ ਫਿਰ ਫੇਲ ਹੋਵੋਗੇ। ਬਾਡੀ ਜਦੋਂ ਹੁਣ ਪੱਚੀ ਰਹਿ ਗਿਆ, ਪਝੱਤਰ ਪੂਰਾ ਹੀ ਨਹੀਂ ਕੀਤਾ, ਉਸ ਤੋਂ ਵੀ ਲੰਬਾ ਸਮਾਂ ਨਹੀਂ ਚੱਲੂਗਾ, ਬਿਮਾਰੀਆਂ ਹੋਣਗੀਆਂ।
ਸਰੀਰ ਕਿੰਨਾ ਕੁ ਚਿਰ ਚੱਲੂਗਾ ਫਿਰ ਉਹਦੇ ਆਸਰੇ?
ਉਸ ਤੋਂ ਵੀ ਜ਼ਰੂਰੀ ਗੱਲ, ਸਰੀਰ ਦੇ ਵਿੱਚ ਪਾਣੀ ਟਰਾਂਸਪੋਰਟੇਸ਼ਨ ਦਾ ਕੰਮ ਕਰਦਾ। ਇੱਕ ਜਗ੍ਹਾ ਤੋਂ ਪ੍ਰੋਡਕਟ ਨੂੰ, ਫੂਡ ਨੂੰ, ਜੋ ਅਸੀਂ ਪ੍ਰੋਟੀਨ, ਵਿਟਾਮਿਨ, ਮਿਨਰਲ ਖਾਂਦੇ, ਉਹਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਲਿਜਾਣ ਦਾ ਕੰਮ ਕਰਦਾ। ਤਾਂ ਉਹ ਪਾਣੀ ਜਿਹੜਾ ਹੈਗਾ, ਇੱਕ ਤੇ ਇਹ ਕੰਮ ਕਰਦਾ ਦੂਸਰੀ ਜਗ੍ਹਾ ਲਿਜਾਣ ਤੇ ਜੋ ਸਾਡੇ ਵਿਟਾਮਿਨ ਮਿਨਰਲ ਹੁੰਦੇ, ਤੇ ਤੀਜੀ ਤੇ ਇੰਪੋਰਟੈਂਟ ਚੀਜ਼, ਤੁਹਾਡੀ ਬਾਡੀ ਦਾ ਟੈਂਪਰੇਚਰ, ਤਾਪਮਾਨ ਵੀ ਬੈਲੈਂਸ ਰੱਖਦਾ, ਨਾ ਠੰਡਾ ਨਾ ਗਰਮ। ਸੋ ਪਾਣੀ ਦੇ ਬਹੁਤ ਸਾਰੇ ਫਾਇਦੇ ਆ। ਇਹ ਸਿਗਨਲ ਇਸੇ ਕਰਕੇ ਆਉਂਦਾ ਕਿ ਤੈਨੂੰ ਬਿਮਾਰੀਆਂ ਦੇ ਲੱਛਣ ਪੈਦਾ ਹੋ ਜਾਣੇ, ਬਿਮਾਰੀ ਲੱਗ ਜਾਣੀ ਆ, ਤੂੰ ਪਹਿਲਾਂ ਬੰਦਿਆ ਪਾਣੀ ਪੀਣਾ ਸ਼ੁਰੂ ਕਰ। ਹਾਂ, ਪਾਣੀ ਪੀ ਕੇ ਵੀ ਤੁਹਾਨੂੰ ਹਫਤਾ ਦਸ ਦਿਨ ਪ੍ਰੋਬਲਮ ਨਹੀਂ ਹਟਦੀ, ਫਿਰ ਤੁਹਾਨੂੰ ਕੋਈ ਲੀਵਰ ਦੀ, ਕਿਡਨੀ ਦੀ ਪ੍ਰੋਬਲਮ ਹੋ ਸਕਦੀ ਆ। ਨਾਰਮਲੀ ਜਿਹੜਾ ਹੈਗਾ ਯੂਰਿਨ ਜਿਹੜਾ ਹੈਗਾ ਹਲਕਾ ਪੀਲੇ ਰੰਗ ਦਾ ਆਉਣਾ ਬਿਲਕੁਲ ਹੈਲਦੀ ਆ।
ਅੱਛਾ, ਹਲਕਾ ਪੀਲੇ ਰੰਗ ਦਾ।
ਹਲਕਾ ਪੀਲੇ ਰੰਗ ਦਾ, ਹਾਂ ਬਿਲਕੁਲ। ਜ਼ਿਆਦਾ ਬਿਲਕੁਲ ਪਾਣੀ ਚ ਆਉਣਾ ਵੀ ਇੱਕ ਓਵਰ ਕਿਡਨੀ ਦਾ ਕੰਮ ਹੋ ਸਕਦਾ। ਉੱਥੇ ਵੀ ਤੁਸੀਂ ਜ਼ਿਆਦਾ ਵੀ ਪਾਣੀ ਪੀਓਗੇ। ਹੁਣ ਕਈ ਬੰਦੇ ਕੀ ਕਰਦੇ ਆ, ਅੱਜ ਕੱਲ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਜਾਣਕਾਰੀਆਂ ਆਉਣ ਲੱਗ ਪਈਆਂ, ਉਹ ਪੰਜ ਪੰਜ ਛੇ ਛੇ ਲੀਟਰ ਪਾਣੀ ਦਿਨ ਦਾ ਪੀਂਦੇ ਆ, ਪਰ ਪੰਜ ਛੇ ਲੀਟਰ ਪਾਣੀ ਬਾਡੀ ਨੂੰ ਚਾਹੀਦਾ ਨਹੀਂਗਾ, ਚਾਹੇ ਉਹ ਕੋਈ ਵੀ ਬੰਦਾ ਕਿੰਨੀ ਵੀ ਐਡਵਾਂਸ ਪ੍ਰੋਟੀਨ ਲੈਂਦਾ। ਹੁਣ ਕਈ ਬੰਦੇ ਇਦਾਂ ਦੀ ਸਲਾਹ ਦਿੰਦੇ ਆ ਕਿ ਇੱਕ ਦਸ ਕਿਲੋ ਪਿੱਛੇ ਇੱਕ ਲੀਟਰ ਪਾਣੀ ਚਾਹੀਦਾ ਤਾਂ ਮੇਰਾ ਹੁਣ ਸੌ ਕਿਲੋ ਭਾਰ ਆ ਮੰਨ ਲਓ, ਜੇ ਹੁਣ ਮੇਰੇ ਤੋਂ ਜ਼ਿਆਦਾ ਵੀ ਕਿਸੇ ਦਾ ਭਾਰ ਹੋਵੇ ਤੇ ਕਿੰਨੇ ਲੀਟਰ ਪਾਣੀ ਬਣ ਗਿਆ?
ਜੀ। ਆਹ ਦਸ ਦਸ ਲੀਟਰ ਤਾਂ ਸਿੱਧਾ ਹੀ ਹੋ ਗਿਆ।
ਲੀਟਰ ਪਾਣੀ ਬਣ ਗਿਆ ਤੇ ਦਸ ਲੀਟਰ ਪਾਣੀ ਬਾਹਰ ਵੀ ਆਉਣਾ, ਉਹਦੇ ਲਈ ਮੈਨੂੰ ਯੂਰਿਨ ਵੀ ਜਾਣਾ ਪੈਣਾ। ਜੇ ਮੈਂ ਦਸ ਲੀਟਰ ਪਾਣੀ ਪੀ ਲਿਆ ਤੇ ਮੈਂ ਖਾਣਾ ਕਿਹੜੇ ਵੇਲੇ ਖਾਊਂਗਾ?
ਕਿਉਂਕਿ ਬਲੋਟਿੰਗ ਵੀ ਹੋਣੀ, ਪੇਟ ਦਾ ਫਰੇਮ ਉਹਦੇ ਨਾਲ ਹੀ ਰਹਿਣਾ।
ਤੁਹਾਨੂੰ ਨਾਰਮਲ ਬੰਦੇ ਦੀ ਗੱਲ ਕਰ ਰਿਹਾ ਹਾਂ, ਉਹਨੂੰ ਸਿਰਫ ਅੱਠ ਤੋਂ ਦਸ ਗਲਾਸ ਨਹੀਂ ਪੀਣੇ। ਲਾਸਟ ਜਿਹੜੀ ਆ, ਲਾਸਟ ਰੇਸ਼ੋ ਛੇ ਤੋਂ ਅੱਠ ਗਲਾਸ। ਚਾਰ ਗਲਾਸਾਂ 'ਚ ਇੱਕ ਲੀਟਰ ਆਉਂਦਾ, ਇੱਕ ਗਲਾਸ 'ਚ ਢਾਈ ਸੌ ਐਮ ਐਲ ਪਾਣੀ ਆਉਂਦਾ ਹੈ। ਤੇ ਜਿਹੜਾ ਬੰਦਾ ਹਾਈ ਪ੍ਰੋਟੀਨ ਡੋਜ਼ ਲੈਂਦਾ ਹੈ, ਜ਼ਿਆਦਾ ਪ੍ਰੋਟੀਨ ਖਾਂਦਾ ਆ, ਜ਼ਿਆਦਾ ਵਿਟਾਮਿਨ ਮਿਨਰਲ ਲੈ ਰਿਹਾ ਆ, ਉਹ ਪਾਣੀ ਦੀ ਮਾਤਰਾ ਤਕਰੀਬਨ ਦੋ ਤੋਂ ਤਿੰਨ ਲੀਟਰ ਰੱਖੇ। ਤੇ ਜਿੱਥੇ ਯੰਗਸਟਰ ਅੱਜਕੱਲ ਸਪਲੀਮੈਂਟ ਲੈਂਦੇ ਆ, ਕ੍ਰੇਟਾਈਨ ਵਰਗੇ ਸਪਲੀਮੈਂਟ ਲੈਂਦੇ ਆ, ਉਹਨਾਂ ਨੂੰ ਵੀ ਡਰ ਹੁੰਦਾ ਕਿ ਪਾਣੀ ਘੱਟ ਪੀਣ ਨਾਲ ਸ਼ਾਇਦ ਮੈਨੂੰ ਯੂਰਿਨ ਪੀਲਾ ਆ ਰਿਹਾ ਜਾਂ ਕੋਈ ਪ੍ਰੋਬਲਮ ਨਾ ਹੋ ਜਾਵੇ, ਉਹ ਵੀ ਤਿੰਨ ਕੁ ਲੀਟਰ ਤੱਕ ਪਾਣੀ ਲੈਣ ਤੇ ਉਹਨਾਂ ਨੂੰ ਕੋਈ ਸਿਹਤ ਸੰਬੰਧੀ ਪ੍ਰੋਬਲਮ ਨਹੀਂ ਆਊਗੀ।
ਜੀ।